ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਜੀਤ ਸਿੰਘ ਭੱਟੀ, ਪਿੰਡ ਡਸਕਾ, ਜ਼ਿਲ੍ਹਾ ਸੰਗਰੂਰ, ਤਹਿਸੀਲ ਲਹਿਰਾ ਗਾਗਾ। ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਆਪਾਂ ਮਰੀਜ਼ਾਂ ਨੂੰ ਮਿਲਦੇ ਹਾਂ, ਜਿਵੇਂ ਤੁਸੀਂ ਪਹਿਲਾਂ ਜਾਣਦੇ ਹੀ ਹੋ। ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਸੱਤ ਵਜੇ ਤੱਕ ਆਪਾਂ ਮਰੀਜ਼ਾਂ ਨੂੰ ਮਿਲਦੇ ਹਾਂ, ਜਿਹੜੇ ਛੋਟੀਆਂ ਤੋਂ ਲੈ ਕੇ ਵੱਡੀਆਂ ਬਿਮਾਰੀਆਂ ਦੇ ਨਾਲ ਕਈ ਕਈ ਸਾਲਾਂ ਤੋਂ ਜੂਝ ਰਹੇ ਆ, ਠੀਕ ਹੀ ਨਹੀਂ ਹੋ ਰਹੇ, ਦਵਾਈਆਂ ਖਾਈ ਜਾਂਦੇ ਆ, ਸਰੀਰ ਹੋਰ ਖਰਾਬ ਹੋ ਰਿਹਾ ਹੈ, ਅੱਕ ਤੇ ਥੱਕ ਚੁੱਕੇ ਹੋ, ਆਰਾਮ ਨਹੀਂ ਮਿਲ ਰਿਹਾ ਕਿਤੋਂ ਵੀ। ਤਾਂ ਤੁਸੀਂ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਮੈਨੂੰ ਮਿਲ ਕੇ ਆਪਣੀ ਨਬਜ਼ ਦਿਖਾ ਕੇ ਦੇਸੀ ਜੜੀ ਬੂਟੀਆਂ ਦੇ ਨਾਲ, ਚਮਤਕਾਰੀ ਜੜੀ ਬੂਟੀਆਂ ਦੇ ਨਾਲ ਆਪਣਾ ਇਲਾਜ ਕਰਵਾ ਸਕਦੇ ਹੋ। ਜਿਹੜਾ ਡਸਕਾ ਪਿੰਡ ਹੈ ਆਪਣਾ, ਇਹ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ। ਨੇੜੇ ਸ਼ਹਿਰ ਨੇ ਜਿਹੜੇ, ਲਹਿਰਾ ਗਾਗਾ ਸ਼ਹਿਰ ਵੀ ਨੇੜੇ ਹੈ, ਬੁਢਲਾਡਾ ਸ਼ਹਿਰ ਵੀ ਨੇੜੇ ਹੈ, ਸੁਨਾਮ ਸ਼ਹਿਰ ਵੀ ਨੇੜੇ ਹੈ, ਅਤੇ ਬਰੇਟਾ ਸ਼ਹਿਰ, ਬੁਢਲਾਡਾ ਸ਼ਹਿਰ, ਸੁਨਾਮ, ਲਹਿਰਾ ਗਾਗਾ, ਇਹ ਸਾਰੇ ਸ਼ਹਿਰ ਨੇੜੇ ਨੇ। ਜੇ ਕਿਸੇ ਨੇ ਅੰਮ੍ਰਿਤਸਰ ਕੰਨੀ ਆਉਣਾ, ਉਹ ਮੋਗਾ, ਬਰਨਾਲਾ, ਬੁਢਲਾਡਾ ਅਤੇ ਡਸਕਾ ਪਿੰਡ, ਇਹ ਸਾਰਾ ਅੰਮ੍ਰਿਤਸਰ ਦਾ ਰੂਟ ਹੈ। ਇੱਧਰੋਂ ਚੰਡੀਗੜ੍ਹ ਸਾਈਡ ਤੋਂ ਆਉਣਾ ਤਾਂ ਸਿੱਧਾ ਪਟਿਆਲਾ, ਸੁਨਾਮ, ਸੁਨਾਮ ਤੋਂ ਡਸਕਾ। ਇੱਧਰੋਂ ਹਰਿਆਣੇ ਕੰਨੀ ਆਉਣਾ ਕਿਸੇ ਨੇ, ਜਾਖਲ ਆ ਜਾਓ, ਜਾਖਲ ਤੋਂ ਬਰੇਟਾ ਆ ਜਾਓ, ਸਿੱਧਾ ਡਸਕਾ ਪਿੰਡ। ਕੁਰੂਕਸ਼ੇਤਰ ਤੋਂ ਆ ਜਾਓ, ਪਾਤੜਾਂ ਆ ਜਾਓ, ਲਹਿਰਾ ਗਾਗਾ ਆ ਜਾਓ, ਇਹ ਸਾਰੇ ਰੂਟ ਨੇ। ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਆਪਾਂ ਮਿਲਦੇ ਹਾਂ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਸੱਤ ਵਜੇ ਤੱਕ। ਜਿਹੜੇ ਮਰੀਜ਼ ਕਿਤੋਂ ਵੀ ਠੀਕ ਨਹੀਂ ਹੋ ਰਹੇ, ਵੱਡੀਆਂ ਵੱਡੀਆਂ ਬਿਮਾਰੀਆਂ ਦੇ ਨਾਲ ਜੂਝ ਰਹੇ ਹੈ, ਦਵਾਈਆਂ ਖਾ ਕੇ ਅੱਕ ਥੱਕ ਚੁੱਕੇ ਹੈ, ਉਹ ਹਰ ਐਤਵਾਰ ਨੂੰ ਪਿੰਡ ਡਸਕੇ 'ਚ ਮੈਨੂੰ ਮਿਲ ਕੇ ਆਪਣੀ ਨਬਜ਼ ਦਿਖਾ ਕੇ ਗਰੰਟੀ ਦੇ ਨਾਲ ਦੇਸੀ ਜੜੀ ਬੂਟੀਆਂ ਨਾਲ ਬਣੀਆਂ ਹੋਈਆਂ ਦਵਾਈਆਂ ਦੇ ਨਾਲ ਆਪਣੇ ਰੋਗਾਂ ਦਾ ਗਰੰਟੀ ਦੇ ਨਾਲ ਇਲਾਜ ਕਰਵਾ ਸਕਦੇ ਹੋ। ਸੋ ਅੱਜ ਜਿਹੜਾ ਵਿਸ਼ਾ ਹੈ ਉਹ ਹੈ ਸਰਵਾਈਕਲ। ਅੱਜ ਹਰ ਘਰ ਦੇ ਵਿੱਚ ਇੱਕ ਨਾ ਅੱਧਾ ਮਰੀਜ਼ ਸਾਡੇ ਪੱਕਾ ਹੈਗਾ ਹੀ ਹੈਗਾ ਜਿਹੜਾ ਜਿਹਨੂੰ ਸਰਵਾਈਕਲ। ਸਰਵਾਈਕਲ ਕਈ ਤਰ੍ਹਾਂ ਦਾ ਹੁੰਦਾ ਹੈ। ਮੇਨ ਜਿਹੜਾ ਮੁੱਖ ਹੈ ਉਹ ਹੈ ਇੱਥੋਂ ਗਰਦਨ ਤੋਂ ਦਰਦ ਚੱਲਦਾ ਹੈ, ਦੋਨਾਂ ਮੋਢਿਆਂ ਦੇ ਵਿੱਚ ਆ ਜਾਂਦਾ। ਇਹ ਨਸਾਂ ਦੀ ਕਮਜ਼ੋਰੀ ਦੇ ਕਾਰਨ ਆਉਂਦਾ। ਇਹਦੇ ਵਿੱਚ ਖਾਣ ਵਾਸਤੇ ਅਤੇ ਲਾਉਣ ਵਾਸਤੇ ਦੋ ਚੀਜ਼ਾਂ ਅਸੀਂ ਬਣਾਉਂਦੇ ਹਾਂ। ਪਹਿਲਾਂ ਤਾਂ ਮੈਂ ਇਹੀ ਕਹਿੰਦਾ ਹੁੰਦਾ ਵੀ ਤੁਸੀਂ ਆਪਣੀ ਘਰ 'ਚ ਦਵਾਈ ਬਣਾ ਸਕਦੇ ਹੋ, ਜੇ ਨਹੀਂ ਬਣਾ ਸਕਦੇ ਫਿਰ ਅਸੀਂ ਐਤਵਾਰ ਮਿਲਦੇ ਹਾਂ, ਤੁਸੀਂ ਬਣੀ ਬਣੀ ਦਵਾਈ ਲਿਜਾ ਸਕਦੇ ਹੋ, ਨਬਜ਼ ਦਿਖਾ ਕੇ ਗਰੰਟੀ ਨਾਲ ਇਲਾਜ ਕਰਵਾ ਸਕਦੇ ਹੋ ਜੇ ਘਰੇ ਨਹੀਂ ਬਣਾ ਸਕਦੇ, ਹੈ ਨਾ। ਕਈਆਂ ਨੂੰ ਪਹਿਚਾਣ ਨਹੀਂ ਹੁੰਦੀ, ਗਲਤ ਚੀਜ਼ ਨਾ ਬਣੇ। ਸੋ ਜਿਹੜੀਆਂ ਚੀਜ਼ਾਂ ਨਾਲ ਅਸੀਂ ਦਵਾਈ ਤਿਆਰ ਕਰਦੇ ਹਾਂ, ਤੁਸੀਂ ਵੀ ਘਰ ਦੇ ਵਿੱਚ ਤਿਆਰ ਕਰ ਸਕਦੇ ਹੋ, ਨੁਕਤਾ ਨੋਟ ਕਰਕੇ ਰੱਖ ਸਕਦੇ ਹੋ, ਅੱਗੇ ਕਿਸੇ ਨੂੰ ਦੱਸ ਸਕਦੇ ਹੋ, ਕਿਸੇ ਦਾ ਭਲਾ ਕਰ ਸਕਦੇ। ਮਕਸਦ ਮੇਨ ਆਪਣਾ ਇਹੀ ਹੈ, ਅੱਜ ਤੱਕ ਤੁਹਾਨੂੰ ਕੋਈ ਵੈਦ ਐਵੇਂ ਦਾ ਨਹੀਂ ਮਿਲੇਗਾ ਜਿਹੜਾ ਹਰ ਇੱਕ ਨੁਕਤਾ ਤੁਹਾਡੀ ਝੋਲੀ ਦੇ ਵਿੱਚ ਪਾਊਗਾ।
ਸੋ ਮੈਂ ਹਰ ਨੁਕਤਾ ਜਿੰਨਾ ਕੁਝ ਸਾਡੇ ਕੋਲੇ ਹੈ, ਸਾਡੀ ਝੋਲੀ ਦੇ ਵਿੱਚ ਮਹਾਂਪੁਰਸ਼ਾਂ ਨੇ ਪਾਇਆ, ਮੇਰੇ ਮਾਲਕਾਂ ਨੇ, ਮੇਰੇ ਸਿਰ ਦੇ ਸਾਈਆਂ ਨੇ ਪਾਇਆ, ਉਹ ਮੈਂ ਤੁਹਾਡੀ ਝੋਲੀ 'ਚ ਪਾ ਰਿਹਾ ਵੀ ਮਰਨ ਤੋਂ ਪਹਿਲਾਂ ਪਹਿਲਾਂ ਸਾਰਾ ਕੁਝ ਤੁਹਾਡੇ ਕੋਲੇ ਆ ਜਾਏ। ਬਹੁਤ ਵੈਦ ਨੇ ਵੱਡੇ ਵੱਡੇ ਨੁਕਤੇ ਇਲਾਜ ਆਪਣੇ ਨਾਲ ਲੈ ਕੇ ਮਰ ਗਏ, ਇੱਥੇ ਉਹਨਾਂ ਦਾ ਕੋਈ ਉਦੋਂ ਬਾਅਦ ਜਾਂ ਉਹਨਾਂ ਦੀਆਂ ਪੀੜ੍ਹੀਆਂ ਤੱਕ ਸਹਿਮਤ ਰਹਿ ਗਏ। ਮੈਂ ਨਹੀਂ ਚਾਹੁੰਦਾ ਘਰ ਦੇ ਵਿੱਚ ਹਰ ਇੱਕ ਦੇ ਵਿੱਚ ਵੈਦ ਬਣੋ। ਸੋ ਅੱਜ ਜਿਹੜਾ ਸਰਵਾਈਕਲ ਦਾ ਨੁਕਤਾ ਨੋਟ ਕਰ ਲਓ, ਚਮਤਕਾਰੀ ਇਲਾਜ ਹੈ। ਪਹਿਲੇ ਦਿਨ ਤੋਂ ਦਰਦ ਬੰਦ, ਸਰੀਰ ਦਾ ਅਕੜਾਅ ਬਿਲਕੁਲ ਠੀਕ, ਚੱਕਰ ਆਉਣੇ ਬਿਲਕੁਲ ਠੀਕ, ਤਲੀਆਂ ਹੋਈਆਂ ਚੀਜ਼ਾਂ, ਜ਼ਿਆਦਾ ਬੈ ਵਾਲੀਆਂ ਚੀਜ਼ਾਂ, ਇਹਨਾਂ ਚੀਜ਼ਾਂ ਦਾ ਥੋੜ੍ਹਾ ਜਿਹਾ ਪਰਹੇਜ਼ ਰੱਖੋ। ਦੋ ਮਹੀਨੇ ਨੁਕਤਾ ਕਰਾ ਦਿਓ, ਠੀਕ ਪਹਿਲੇ ਹਫਤੇ 'ਚ ਹੀ ਹੋ ਜਾਏਗਾ ਮਰੀਜ਼। ਦੋ ਮਹੀਨੇ ਖਵਾ ਦਿਓ ਤਾਂ ਜੋ ਦੁਬਾਰੇ ਕਦੇ ਦਿੱਕਤ ਨਾ ਆਵੇ। ਸੋ ਉਹਦੇ ਵਿੱਚ ਜਿਹੜੀ ਆ ਪਹਿਲੇ ਦੋ ਨੰਬਰ ਇੱਕ ਬਣਾ ਲਾਉਣ ਵਾਲਾ ਤੇਲ ਬਣਾ ਲਿਓ। ਉਹਦੇ ਵਿੱਚ ਕੀ ਹੁੰਦਾ, ਇੱਕ ਲੀਟਰ ਤੁਸੀਂ ਲੈ ਲਓ ਜੈਤੂਨ ਦਾ ਤੇਲ। ਜੈਤੂਨ ਦਾ ਤੇਲ ਇੱਕ ਲੀਟਰ ਲੈ ਕੇ ਉਹਦੇ ਵਿੱਚ ਅੱਧਾ ਕਿਲੋ ਲਸਣ ਸਾੜ ਲਓ, ਬਲਕਿ ਉਹਦਾ ਤੇਲ ਉਬਲਣ ਲੱਗ ਗਿਆ, ਥੋੜ੍ਹਾ ਥੋੜ੍ਹਾ ਪਾ ਕੇ ਸੌ ਸੌ ਗ੍ਰਾਮ ਪਾ ਕੇ ਜਦੋਂ ਸੜ ਗਿਆ ਉਹਨੂੰ ਕੱਢ ਲਓ, ਫਿਰ ਦੂਜਾ ਪਾ ਦਿਓ। ਐਵੇਂ ਅੱਧਾ ਕਿਲੋ ਲਸਣ ਸਾੜ ਕੇ ਅੱਧਾ ਕਿਲੋ ਤੇਲ ਰਹਿ ਜਾਊਗਾ, ਉਹਦੇ ਵਿੱਚ ਤੁਸੀਂ ਸੌ ਗ੍ਰਾਮ ਦੇਸੀ ਕਪੂਰ ਲਿਆ ਕੇ ਪਾ ਦੇਣਾ। ਉਹ ਤੋਂ ਬਾਅਦ ਇਹਨੂੰ ਹੇਠਾਂ ਉਤਾਰ ਕੇ ਬੋਤਲ 'ਚ ਭਰ ਕੇ ਰੱਖ ਲੈਣਾ। ਇਹਦੀ ਹਰ ਰੋਜ਼ ਰਾਤ ਨੂੰ ਅਤੇ ਸਵੇਰੇ ਦੋ ਟਾਈਮ ਚੰਗੀ ਤਰ੍ਹਾਂ ਗਰਦਨ ਤੋਂ ਲੈ ਕੇ ਮੋਢਿਆਂ ਤੱਕ, ਛਾਤੀ ਦੇ ਪਿੱਛੇ ਲੱਕ 'ਤੇ ਚੰਗੀ ਤਰ੍ਹਾਂ ਮਾਲਿਸ਼ ਕਰਨੀ ਹੈ ਪੰਜ ਕੁ ਮਿੰਟ। ਉਹ ਤੋਂ ਬਾਅਦ ਧੁੱਪ 'ਚ ਬਹਿ ਜਾਓ, ਹੁਣ ਸਿਆਲ ਆ ਗਿਆ, ਧੁੱਪ 'ਚ ਬਹਿ ਜਾਓ, ਪੱਖਾ ਨਾ ਲਾਓ, ਮੁੜਕਾ ਆਉਣ ਦਿਓ। ਦੂਸਰੀ ਜਿਹੜੀ ਖਾਣ ਵਾਲੀ ਦਵਾਈ ਹੈ ਜਿਹਨੇ ਜੜ੍ਹ 'ਚੋਂ ਅੰਦਰੋਂ ਰੋਗ ਨੂੰ ਕੱਟਣਾ, ਉਹ ਲਿਖ ਲਓ। ਪੰਸਾਰੀਆਂ ਦੀਆਂ ਚੀਜ਼ਾਂ ਮਿਲਣਗੀਆਂ, ਪੰਜਾਹ ਪੰਜਾਹ ਗ੍ਰਾਮ ਲੈ ਆਇਓ ਚਾਹੇ ਸੌ ਸੌ ਗ੍ਰਾਮ ਲੈ ਆਇਓ। ਸਾਲਮ ਪੰਜਾ ਪੰਜਾਹ ਗ੍ਰਾਮ, ਸਾਲਮ ਮਿਸ਼ਰੀ ਪੰਜਾਹ ਗ੍ਰਾਮ, ਪਿੱਪਲਾ ਲਾਖ ਪੰਜਾਹ ਗ੍ਰਾਮ ਅਤੇ ਛੋਟੀ ਪਿਪਲੀ ਜਿਹਨੂੰ ਛੋਟੀਆਂ ਮਗਾ ਕਹਿੰਦੇ ਆ ਪੰਜਾਹ ਗ੍ਰਾਮ, ਸੁੰਡ ਪੰਜਾਹ ਗ੍ਰਾਮ ਅਤੇ ਤਵਾ ਸ਼ੀਰ ਪੰਜਾਹ ਗ੍ਰਾਮ ਅਤੇ ਕੇਸਰ ਇੱਕ ਗ੍ਰਾਮ, ਅਸ਼ਵਗੰਧਾ ਪੰਜਾਹ ਗ੍ਰਾਮ, ਸ਼ਤਾਵਰ ਪੰਜਾਹ ਗ੍ਰਾਮ, ਗਲੋਏ ਦਾ ਸੱਤ ਪੰਜਾਹ ਗ੍ਰਾਮ, ਅਕਰਕਰਾ ਇਰਾਨੀ ਪੰਜਾਹ ਗ੍ਰਾਮ, ਜੁੰਦ ਪੰਜਾਹ ਗ੍ਰਾਮ, ਚਾਂਦੀ ਭਸਮ ਇੱਕ ਗ੍ਰਾਮ, ਤਾਂਬਾ ਭਸਮ ਇੱਕ ਗ੍ਰਾਮ, ਲੋਹਾ ਭਸਮ ਇੱਕ ਗ੍ਰਾਮ, ਮਕਰ ਧਵਜ ਪੰਜ ਗ੍ਰਾਮ, ਸ਼ੁੱਧ ਗੁੱਗਲ ਪੰਜਾਹ ਗ੍ਰਾਮ ਅਤੇ ਬੰਗ ਭਸਮ ਪੰਜਾਹ ਗ੍ਰਾਮ, ਤ੍ਰਿਬੰਗ ਭਸਮ ਪੰਜਾਹ ਗ੍ਰਾਮ ਅਤੇ ਇਸੇ ਤਰ੍ਹਾਂ ਹੀ ਮਿਸ਼ਰੀ ਪਾ ਲਓ ਇਹ 'ਚ ਸੌ ਕੁ ਗ੍ਰਾਮ। ਇਹ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਪੀਸ ਕੇ ਬਰੀਕ ਕਰਕੇ ਰੱਖ ਲੈਣਾ। ਇੱਕ ਚਮਚ ਦਵਾਈ ਸਵੇਰੇ ਖਾਲੀ ਪੇਟ ਲੈਣੀ ਹੈ, ਉੱਠਣ ਸਾਰ ਇੱਕ ਗਲਾਸ ਦੁੱਧ 'ਚ ਅੱਧਾ ਚਮਚਾ ਦੇਸੀ ਘਿਓ ਪਾ ਕੇ। ਰਾਤ ਨੂੰ ਰੋਟੀ ਤੋਂ ਘੰਟਾ ਪਹਿਲਾਂ ਫੇਰ ਐਵੇਂ ਦਵਾਈ ਲੈਣੀ ਹੈ, ਇੱਕ ਗਲਾਸ ਦੁੱਧ 'ਚ ਅੱਧਾ ਚਮਚਾ ਦੇਸੀ ਘਿਓ ਪਾ ਕੇ ਉਹਦੇ ਨਾਲ ਇੱਕ ਚਮਚ ਦਵਾਈ। ਦੋ ਟਾਈਮ ਦਵਾਈ ਖਾਣ ਵਾਲੀ ਖਾਣੀ ਹੈ, ਦੋ ਟਾਈਮ ਹੀ ਲਾਉਣ ਵਾਲੀ ਲਾਉਣੀ। ਮੈਂ ਗਰੰਟੀ ਨਾਲ, ਦਾਅਵੇ ਨਾਲ, ਸਟਾਂਪ ਪੇਪਰ 'ਤੇ ਗਰੰਟੀ ਲਿਖਾ ਕੇ ਲੈ ਲਓ, ਚਾਹੇ ਦਸ ਲੱਖ ਲੈ ਲਿਓ, ਦੋ ਮਹੀਨੇ ਦਵਾਈ ਦੇ ਦਿਓ, ਸਰਵਾਈਕਲ ਤੁਹਾਨੂੰ ਜ਼ਿੰਦਗੀ 'ਚ ਕਦੇ ਦੁਬਾਰੇ ਨਹੀਂ ਆਏਗਾ। ਇੱਕ ਹਫ਼ਤੇ 'ਚ ਸਰਵਾਈਕਲ ਖਤਮ ਹੋ ਜਾਏਗਾ।
ਆਪ ਵਰਤੋ, ਹੋਰਾਂ ਨੂੰ ਅੱਗੇ ਜ਼ਰੂਰ ਦੱਸ ਦਿਆ ਕਰੋ, ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਕੋਲੇ ਪਹਿਲ ਦੇ ਆਧਾਰ ਤੇ ਪਹੁੰਚ ਸਕੇ, ਕਿਸੇ ਦਾ ਭਲਾ ਹੋ ਸਕੇ। ਕੋਈ ਦੁਖੀ ਹੈ ਜਿਹੜਾ ਦੁੱਖ ਹੈ ਅੱਤ ਦਾ, ਉਹਨੂੰ ਅਸੀਂ ਤੁਹਾਡੇ ਦੱਸੇ ਹੋਏ ਨੁਕਤੇ ਨਾਲ, ਤੁਹਾਡੀ ਦਿੱਤੀ ਸਲਾਹ ਨਾਲ ਠੀਕ ਹੋ ਗਿਆ, ਆਰਾਮ ਮਿਲ ਗਿਆ, ਸਭ ਨਾਲੋਂ ਵੱਡਾ ਦਾਨ ਹੈ, ਸਭ ਨਾਲੋਂ ਵੱਡਾ ਇਹ ਪੁੰਨ ਦਾ ਕੰਮ ਹੈ। ਸੋ ਬਾਕੀ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਮੈਂ ਮਿਲਦਾ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਸੱਤ ਵਜੇ ਤੱਕ। ਜਿਹੜੇ ਕਿਤੋਂ ਨਹੀਂ ਠੀਕ ਹੋ ਰਹੇ, ਜਿਹੜੀ ਮਰਜ਼ੀ ਬਿਮਾਰੀ ਹੈ, ਐਤਵਾਰ ਨੂੰ ਮੈਨੂੰ ਮਿਲ ਕੇ ਨਬਜ਼ ਦਿਖਾ ਕੇ ਗਰੰਟੀ ਦੇ ਨਾਲ ਆਪਣੇ ਰੋਗਾਂ ਦਾ ਇਲਾਜ ਕਰਵਾ ਸਕਦੇ ਹੋ। ਤੁਹਾਡਾ ਸਭ ਦਾ ਧੰਨਵਾਦ ਜਿੰਨੇ ਵੀ ਸਾਡੇ ਨਾਲ ਜੁੜੇ ਹੋਏ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਬਾਬਾ ਸ਼੍ਰੀ ਚੰਦ ਜੀ, ਧੰਨ ਗੁਰੂ ਰਾਮਦਾਸ ਜੀ।